ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਅੱਜ ਦਾ ਵਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ ਪੌਣੇ ਨੌਂ ਤੇ ਅੱਜ ਹੈਗੀ ਆ ਬੱਚਿਆਂ ਨੂੰ ਛੁੱਟੀ ਤੇ ਬੱਚੇ ਹਜੇ ਪਏ ਨੇ। ਜੋ ਵੀ ਉੱਠ ਖੜਿਆ, ਸੋਹਮ ਤਾਂ ਹਜੇ ਪਿਆ ਹੈਗਾ। ਸੋਮੂ ਉੱਠਿਆ ਨਹੀਂ ਹਜੇ? ਇੱਧਰ ਦੇਖੋ, ਜੋ ਵੀ ਉੱਠ ਖੜਿਆ ਹਜੇ। ਸਾਡੇ ਮੰਜੇ ਬਿਸਤਰੇ ਵੀ ਐਂ ਪਏ ਨੇ ਤੇ ਸੋਹਮ ਹਜੇ ਸੁੱਤਾ ਪਿਆ। ਚੈੱਕ ਕਰੋ, ਸਵੇਰ ਦੇ ਪੌਣੇ ਨੌਂ ਵੱਜ ਗਏ ਤੇ ਮੈਂ ਕਿਹਾ ਚਲੋ ਇਹਨੂੰ ਪਿਆ ਰਹਿਣ ਦਿਓ, ਕਿਉਂਕਿ ਇੱਕ ਤਾਂ ਮਸਾਂ ਹਫ਼ਤੇ ਬਾਅਦ ਛੁੱਟੀ ਆਉਂਦੀ ਹੈ ਹਨਾ, ਬੱਚਿਆਂ ਦੇ ਪੇਪਰ ਹੋ ਕੇ ਹਟੇ ਨੇ। ਜੋ ਵੀ ਦੇ ਤਾਂ ਹਜੇ ਪੇਪਰ ਚੱਲਦੇ ਨੇ, ਸੋਹਮ ਦੇ ਪੇਪਰ ਖਤਮ ਹੋ ਗਏ। ਮੈਂ ਕਿਹਾ ਚਲੋ ਅੱਜ ਇਹਨੂੰ ਰੈਸਟ ਕਰਨ ਦਿਓ, ਅੱਜ ਮੈਂ ਠਾਲਿਆ ਹੀ ਨਹੀਂ ਹੈਗਾ। ਤੇ ਬਾਕੀ ਮੈਂ ਹੁਣ ਲੱਗੀ ਸੀ ਕਿਚਨ 'ਚ ਰੋਟੀ ਪਾਣੀ ਬਣਾਉਣ। ਮੈਂ ਨਹਾ ਕੇ ਤਾਂ ਆ ਗਈ ਸੀ, ਹਜੇ ਭਾਂਡੇ ਵਗੈਰਾ ਦੇਖੋ ਮਾਂਜਣ ਵਾਲੇ ਪਏ ਆ, ਸਾਰੇ ਕੰਮ ਪਏ ਆ ਹਜੇ। ਪਹਿਲਾਂ ਮੈਂ ਬਲੌਗ ਐਡਿਟ ਕਰਕੇ ਹਟੀ, ਉਹਨੂੰ ਅਪਲੋਡ ਤੇ ਲਾਇਆ। ਤੇ ਅੱਜ ਮੰਮੀ ਲੱਗੀ ਹੈ ਜੀ ਘਰ ਦੀ ਸਫਾਈ ਕਰਨ। ਮੰਮੀ ਨੇ ਕੋਠੇ ਤੋਂ ਸਫਾਈ ਸ਼ੁਰੂ ਕੀਤੀ ਆ ਤੇ ਉੱਪਰ ਮੰਮੀ ਜਿਹੜਾ ਆਪਣਾ ਉੱਪਰਲਾ ਕਮਰਾ ਹੈਗਾ ਨਾ, ਉਹਦੀ ਸਫਾਈ ਕਰਨ ਲੱਗੀ ਆ। ਅੱਜ ਮੈਂ ਤੁਹਾਨੂੰ ਦਿਖਾ ਵੀ ਲਿਆਉਣੀ ਆ ਮੰਮੀ ਕਿੱਥੇ ਆ। ਕੋਠੇ ਤੇ ਆ ਮੰਮੀ, ਜਿਹੜਾ ਉੱਪਰ ਆਪਣਾ ਕਮਰਾ ਹੈਗਾ ਉਹਦੀ ਸਫਾਈ ਕਰਨ ਲੱਗੀ ਹੋਈ ਹੈ। ਚਲੋ ਆਪਾਂ ਚੱਲਦੇ ਆ ਉੱਪਰ ਤੇ ਕਰਦੇ ਆ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੁਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਤੁਹਾਨੂੰ ਮੈਂ ਦਿਖਾਉਣੀ ਆ ਵੀ ਮੰਮੀ ਕਿੱਥੇ ਆ। ਕਰੋ, ਮੰਮੀ ਖਲਾਰਾ ਪਾਈ ਬੈਠੀ ਹੈ ਕੋਠੇ ਤੇ। ਬਾਲਟੀਆਂ ਬੂਲਟੀਆਂ, ਕੂਲਰ ਖੜਾ ਕੀਤਾ ਪਿਆ, ਡਿਸ਼ ਪਈ ਆ, ਲੱਗੀ ਪਈ ਆ ਸਵੇਰੀ ਸਵੇਰੀ।
ਹੂੰ।
ਇਹ ਦੀਵਾਲੀ ਦੀਆਂ ਸਫਾਈਆਂ ਨੇ ਮੰਮੀ,
ਦੀਵਾਲੀ ਨਾ ਦੀਵਾਲੀ ਦੀ ਦੇਖੀ ਜੋ।
ਹੁਣ ਪਹਿਲਾਂ ਕਰਨ ਲੱਗੀ ਆ।
ਪਹਿਲਾਂ ਬਾਲੀ ਖਾ
ਆ ਆਪਣਾ ਕਣਕ ਵਾਲਾ ਢੋਲ ਖੜਾ ਤੇ ਆ ਦੇਖੋ ਅੰਦਰ ਆਹ ਰੂਮ ਆ।
ਚੂ ਉਹ ਛਿਪਕਲੀ ਵਾਲੀ।
ਛਿਪਕਲੀਆਂ ਬਹੁਤ ਸੀਗੀਆਂ। ਆਪਣਾ ਦੀਵਾਨ ਬੈੱਡ ਇੱਥੇ, ਛੋਟਾ ਜਿਹਾ ਰੂਮ ਆ, ਜ਼ਿਆਦਾ ਵੱਡਾ ਨਹੀਂ ਹੈਗਾ। ਤੇ ਆਹ ਕਲਰ ਦੇ ਆਪਣੇ ਉਰੇ ਪਰਦੇ ਲੱਗੇ ਹੋਏ ਆ, ਵਿੰਡੋ ਆ ਉੱਧਰ ਤੇ ਇੱਧਰ ਗੈਲਰੀ 'ਚ ਵੀ ਗੇਟ ਆਪਣਾ। ਨੀਚੇ ਤੁਹਾਨੂੰ ਮੈਂ ਵਿਹੜਾ ਵੀ ਦਿਖਾ ਦਿੰਦੀ ਇੱਧਰ ਦੀ, ਚੈੱਕ ਕਰੋ। ਇਹ ਆਪਣਾ ਵਿਹੜਾ ਹੈਗਾ ਤੇ ਉਹ ਆਪਣੀ ਸਕੂਟਰੀ ਖੜੀ ਹੈ। ਠੀਕ ਹੈ ਜੀ, ਮੈਂ ਆਲਾ ਦੁਆਲਾ ਦਿਖਾਉਂਦੀ ਨਹੀਂ ਹਜੇ, ਕਿਉਂਕਿ ਆਲੇ ਦੁਆਲੇ ਗੁਆਂਢੀ ਆ, ਫਿਰ ਅਗਲਾ ਕਹਿ ਦਿੰਦਾ ਹਨਾ ਵੀ ਸਾਡੇ ਘਰ ਕਿਉਂ ਦਿਖਾਉਂਦੇ ਹੋ ਜਾਂ ਕੀ ਗੱਲਬਾਤ ਆ। ਤੇ ਆਹ ਦੀਵਾਨ ਬੈੱਡ ਆ, ਇਹ ਆਪਣਾ ਨਵਾਂ ਹੀ ਆ ਬਿਲਕੁਲ। ਇੱਥੇ ਵੀ ਗੱਦਾ ਲਾਇਆ ਹੋਇਆ, ਚਾਦਰ ਵਿਛੀ ਹੁੰਦੀ ਹੈ। ਚੈੱਕ ਕਰੋ ਤੁਸੀਂ ਕੂੜਾ ਕਿੰਨਾ ਗਾ ਉੱਪਰ।
ਉਹਦਾ ਸਮਾਰ ਕੇ ਤਿਆਰ ਕਰਕੇ ਫੇਰ ਦਿਖਾਵਾਂਗੇ।
ਇਹ ਪਰਦੇ ਦੇਖੋ ਕਿੰਨੇ ਸੋਹਣੇ ਲਾਏ ਸੀ ਮੈਂ ਇੱਥੇ, ਜਦੋਂ ਪੂਰਾ ਮੰਮੀ ਨੇ ਸਾਫ਼ ਸਫਾਈ ਕਰਤੀ।
ਧੋਣ ਵਾਲੇ ਹੋ ਗਏ, ਲਾ ਲਈ ਇਹ ਹੈ ਪੰਮੇ?
ਨਹੀਂ ਮੰਮੀ, ਇੱਥੇ ਕਿਹੜਾ ਗਰਦਾ ਆਉਂਦਾ ਅੰਦਰ,
ਲਾ ਭਰਿਆ ਪਿਆ ਇਹ।
ਧੋ ਦਾਂਗੇ ਫਿਰ ਲਾ ਦਿਓ,
ਦੀਵਾਲੀ ਵੇਲੇ ਧੋ ਦਾਂਗੇ ਕਿ ਹੁਣ ਲਾ ਦੀਏ?
ਦੇਖ ਲਓ। ਤੇ ਆਹ ਆਪਣੇ ਪਰਦੇ ਲੱਗੇ ਹੋਏ ਨੇ ਬਲੂ ਕਲਰ ਦੇ ਤੇ ਬੈੱਡ ਤੇ ਗੱਦਾ ਗੁੱਦਾ।
ਦੀਵਾਲੀ ਵੇਲੇ ਧੋ ਦਾਂਗੇ।
ਇਹਦਾ ਗੱਦਾ ਕਿੱਧਰ ਗਿਆ?
ਉਹ ਤਾਂ ਪਤਾ ਹੈ।
ਅੱਛਾ, ਧੁੱਪੇ ਪਾਤਾ ਬੈਠੀ ਆ ਮੰਮੀ। ਤੇ ਉਹ ਸੀਗਾ ਗੱਦਾ, ਮੈਂ ਬਾਹਲਾ ਉੱਪਰ ਨਹੀਂ ਕਰਦੀ ਕੈਮਰਾ। ਤੇ ਆਹ ਆਪਣੀਆਂ ਪਾਥੀਆਂ ਵੀ ਸੁੱਕ ਚੁੱਕੀਆਂ ਨੇ।
ਠੀਕ ਹੈ ਜੀ। ਆਹ ਪਈਆਂ ਨੇ ਪਾਥੀਆਂ ਜਿਹੜੀਆਂ ਗਿੱਲੀਆਂ ਹੋ ਗਈਆਂ ਸੀ ਜਦੋਂ ਪਾਣੀ ਖੜ ਗਿਆ ਸੀ ਨਾ ਕੋਠੇ ਤੇ, ਮੀਂਹ ਪਿਆ ਸੀ। ਆਹ ਆਪਣਾ ਗੱਦਾ ਪਿਆ ਬੈੱਡ ਦਾ ਤੇ ਮੰਮੀ ਲੱਗੀ ਆ ਹੁਣ ਸਫਾਈ ਕਰਨ, ਦੇਖੋ।
ਲੋਕਾਂ ਦੇ ਘਰਾਂ ਨਾਲੋਂ ਤਾਂ ਆਪਦੀ ਸਫਾਈ ਠੀਕ ਹੈ।
ਹੂੰ।
ਵੀਹ ਸਾਲ ਲੋਕਾਂ ਦੇ ਘਰ ਝਾੜੇ ਨੇ, ਹੁਣ ਜਦੋਂ ਆਪਦਾ ਝਾੜਨ ਲੱਗੇ, ਆਪਦਾ ਕੰਮ ਕਰਦੇ ਆ ਵੀ ਪੁੱਤ ਦੇ ਘਰ ਬੈਠੇ ਆਰਾਮ ਨਾਲ, ਫਿਰ ਬੋਲ ਦੀ ਲੱਗੀ ਹੋਈ ਹੈ, ਨਹੁੰ ਦੀ ਗੋਲੀ ਲੱਗੀ ਹੋਈ ਹੈ।
ਉਹੀ ਤਾਂ ਗੱਲ। ਨੌਕਰਪਣਾ ਕਰਦੀ ਹੈ।
ਨੌਕਰਪਣਾ ਨੌਕਰਪਣਾ ਤਾਂ ਤਾਂ ਲੋਕਾਂ ਦੇ ਘਰ ਤਾਂ ਤਾਂ ਚੜਵਾਏ ਕਿਰਾਇਆਂ ਤੇ ਰਹਿ ਰਹਿ। ਵੀਹ ਸਾਲਾਂ 'ਚ ਤਾਂ ਮੈਨੂੰ ਇੱਕ ਕਮਰਾ ਬਣਾ ਪਾ ਕੇ ਦਿੱਤਾ, ਹੁਣ ਕਿਉਂ ਮੱਚਦਾ
ਚੱਲ ਕੋਈ ਨਾ, ਮੱਚੀ ਜਾਣ ਦੇ।
ਹੈ? ਹੁਣ ਕਾਹਦੇ ਲਈ ਮੱਚਦਾ ਹੈ? ਮੈਂ ਹੁਣ ਘਰ ਝਾੜਦੀ ਆ, ਪਹਿਲਾਂ ਤਾਂ ਲੋਕਾਂ ਦੇ ਜਾਲੇ ਚੜਵਾਏ ਨੇ, ਵੀਹ ਸਾਲ ਹੋ ਗਏ, ਹਜੇ ਤੱਕ ਇੱਕ ਕਮਰਾ ਨਹੀਂ ਪਾ ਕੇ ਦਿੱਤਾ।
ਚੱਲ ਕੋਈ ਨਾ।
ਤੇਰੇ ਪੰਤਾਲੀ ਨਾਲ ਵੀਹ ਨਾਲ ਤੀਹ ਹਜ਼ਾਰ ਰੁਪਏ ਨਾਲ ਕੀ ਬਣ ਜੂ ਹੁਣ? ਹੁਣ ਦੇਖ ਲਾਂਗੇ ਆਉਣ ਵਾਲੀ ਨੂੰ ਕਿੰਨੀ ਕੁ ਕੋਠੀ ਪਾ ਕੇ ਦੇ ਦੂਗਾ ਇਹ।
ਆਹ ਦੇਖੋ ਗਾਇਜ਼, ਆਪਣਾ ਕੂਲਰ ਆ ਇਹ ਨਵਾਂ, ਇਹ ਆਪਾਂ ਕਦੇ ਨਹੀਂ ਲਾਇਆ, ਇਹ ਅੰਦਰ ਬਸ ਗਰਦੇ ਨਾਲ ਹੀ ਭਰਿਆ ਪਿਆ।
ਇਹਨੂੰ ਐਂ ਕਰਾਂਗੇ,
ਇਹ ਮੈਂ ਨਾ ਪਹਿਲਾਂ ਲਿਆਂਦਾ ਸੀ ਜਦੋਂ ਆਪਣੇ ਕੋਲ ਏਸੀ ਨਹੀਂ ਸੀ ਹੁੰਦੇ, ਉਦੋਂ ਲਿਆਈ ਸੀ ਮੈਂ। ਇਹ ਨੌ ਹਜ਼ਾਰ ਦਾ ਕੂਲਰ ਲਿਆਂਦਾ ਸੀਗਾ, ਜਮੀ ਨਵਾਂ ਪਿਆ ਹਜੇ ਤੱਕ। ਇਹਨੂੰ ਇੱਕ ਦੋ ਵਾਰੀ ਲਾਇਆ ਬਸ ਮੈਂ। ਇਹ ਆਪਣੇ ਛੋਟੇ ਘਰੇ ਲਾਇਆ ਸੀ ਪਹਿਲਾਂ, ਆਪਾਂ ਛੋਟਾ ਘਰ ਲਿਆ ਸੀ ਆਹ ਘਰ ਤੋਂ ਪਹਿਲਾਂ, ਉਧਰ ਉਹ ਤੋਂ ਉਧਰ ਲਾਇਆ ਸੀ ਇਹ।
ਛੋਟੇ ਤੋਂ ਬੜਾ ਬਣਦਾ ਹੈ।
ਫਿਰ ਮੈਂ ਜਦੋਂ ਏਸੀ ਲਵਾ ਲਿਆ ਸੀ, ਫਿਰ ਇਹਦੀ ਵਿਚਾਰੇ ਦੀ ਲੋੜ ਨਹੀਂ ਪਈ। ਹੁਣ ਇਹ ਆਪਾਂ ਸਾਂਭ ਕੇ, ਆਹ ਕਵਰ ਇਹਦਾ ਰੱਖਿਆ ਪਿਆ, ਇਹ ਕਵਰ ਪਾ ਕੇ ਆਪਾਂ ਇਹਨੂੰ ਰੱਖਿਆ ਹੋਇਆ ਸਾਂਭ ਕੇ।
ਹੁਣ ਝਾੜ ਕੇ ਸਮਾਰ ਕੇ ਧੋ ਕੇ ਫੇਰ
ਇਹ ਮੈਂ ਲਈ ਸੀ ਨੌ ਹਜ਼ਾਰ ਦਾ, ਜਮੀ ਨਵਾਂ ਪਿਆ, ਦੇਖੋ ਚੈੱਕ ਕਰੋ ਤੁਸੀਂ। ਇਹ ਰੱਖਿਆ ਹੋਇਆ ਵੀ ਐਮਰਜੈਂਸੀ ਹੈ ਨਾ, ਕੋਈ ਆ ਜਾਂਦਾ ਹਨਾ, ਜਦ ਕਿਸੇ ਨੇ ਬਾਹਰੇ ਪੈਣ ਦੀ ਆਦਤ ਹੁੰਦੀ ਹੈ ਨਾ ਕਿਸੇ ਨੂੰ, ਵੀ ਮੰਜੇ ਡਾਹ ਕੇ ਬਾਹਰੇ ਪੈਣਾ ਕੂਲਰ ਪੱਖਾ ਲਾ ਕੇ।
ਹਾਂ, ਕੋਈ ਪ੍ਰੋਗਰਾਮ ਕਰਨਾ ਤਾਂ
ਆਪਾਂ ਹਰੇਕ ਚੀਜ਼ ਰੱਖੀ ਹੋਈ ਆ ਘਰੇ ਸਾਂਭ ਕੇ।
ਦੋ ਟੇਬਲ, ਦੋ ਪ- ਟੇਬਲ ਫੈਨ ਪੱਖੇ ਨੇ
ਹਾਂ, ਫਰਾਟੇ ਪੱਖੇ ਵੀ ਹੈਗੇ ਆਪਣੇ ਕੋਲੇ।
ਦੋ।
ਲਓ ਜੀ ਗਾਇਜ਼, ਮੈਂ ਲੱਗੀ ਆ ਰੋਟੀ ਬਣਾਉਣ ਤੇ ਮੰਮੀ ਉੱਪਰ ਕਰ ਰਹੀ ਆ ਰੂਮ ਦੀ ਸਫਾਈ। ਇੱਧਰ ਮੈਂ ਸਾਰੇ ਪੇੜੇ ਕਰ ਲਏ, ਰੋਟੀ ਵੀ ਬੇਲ ਲਈ, ਤਵਾ ਹਜੇ ਆਪਣਾ ਗਰਮ ਹੋ ਰਿਹਾ ਕਿਉਂਕਿ ਇਹਨੂੰ ਮਾਂਜਿਆ ਸੀ ਚੰਗੀ ਤਰ੍ਹਾਂ। ਇੱਧਰ ਦਲੀਆ ਬਣ ਰਿਹਾ, ਇੱਧਰ ਦੁੱਧ ਵੀ ਗਰਮ ਹੋ ਗਿਆ ਤੇ ਇੱਧਰ ਦੇਖੋ ਮੇਰਾ ਲੱਡੂ ਮੰਮਾ ਦੀ ਹੈਲਪ ਕਰਾਉਂਦਾ ਨਾ, ਭਾਂਡੇ ਮਾਂਜਦਾ ਦੇਖੋ।
ਆਈਫੋਨ ਚਾਹੀਦਾ।
ਕਹਿੰਦਾ ਮੰਮਾ ਮੈਂ ਮਾਂਜਦਾ ਨਾ। ਮੈਂ ਕਿਹਾ ਚੱਲ ਮੈਂ ਰੋਟੀ ਬਣਾ ਕੇ ਮਾਂਜੂਗੀ ਭਾਂਡੇ। ਕਹਿੰਦਾ ਮੰਮਾ ਮੈਂ ਵਿਹਲਾ, ਮੇਰਾ ਟਾਈਮ ਪਾਸ ਨਹੀਂ ਹੁੰਦਾ, ਕਹਿੰਦਾ ਮੈਂ ਮਾਂਜ ਦਿੰਦਾ। ਇੱਕ ਤਾਂ ਪਤਾ ਕੀ ਆ, ਸਾਡੀ ਐਲ ਈ ਡੀ ਖਰਾਬ ਹੋ ਗਈ, ਉਹਦੇ ਕਰਕੇ ਹੁਣ ਇਹਦਾ ਟਾਈਮ ਪਾਸ ਨਹੀਂ ਹੋ ਰਿਹਾ। ਦਸ ਦਿਨ ਹੋ ਗਏ ਐਲ ਈ ਡੀ ਖਰਾਬ ਪਈ ਨੂੰ, ਤਾਂ ਕਰਕੇ ਹੁਣ ਇਹ ਕਹਿੰਦਾ ਮੇਰਾ ਟਾਈਮ ਪਾਸ ਨਹੀਂ ਹੋ ਰਿਹਾ, ਕਹਿੰਦਾ ਮੈਂ ਭਾਂਡੇ ਮਾਂਜਦਾ। ਮੈਂ ਕਿਹਾ ਚੱਲ ਮਾਂਜ ਦੇ ਫਿਰ, ਹੋਰ ਕੀ ਚਾਹੀਦਾ ਆਪਾਂ ਨੂੰ ਹਨਾ। ਇੱਧਰ ਆਪਣੀ ਬਣ ਕੇ ਰੋਟੀ ਤਿਆਰ ਆ। ਆਜੋ ਵੀ ਜਿਹਨੇ ਜਿਹਨੇ ਰੋਟੀ ਖਾਣੀ ਆ। ਰਾਤ ਆਪਾਂ ਬਣਾਈ ਸੀ ਆਲੂ ਗਾਜਰਾਂ ਮਟਰ ਦੀ ਸਬਜ਼ੀ, ਉਹ ਪਈ ਆ ਤੇ ਦਹੀਂ ਪਿਆ, ਬਸ ਉਹਦੇ ਨਾਲ ਹੀ ਖਾਵਾਂਗੇ। ਲਓ ਜੀ, ਆਪਾਂ ਰੋਟੀ ਪਾਣੀ ਬਣਾ ਕੇ ਹੋ ਗਏ ਸੀ ਵਿਹਲੇ ਤੇ ਜੋਵੀ ਨੇ ਵੀ ਰੋਟੀ ਖਾ ਲਈ ਤੇ ਮੈਂ ਵੀ ਖਾ ਲਈ। ਸੋਹਮ ਉੱਠਿਆ ਪੌਣੇ ਦਸ ਵਜੇ। ਹੁਣ ਦੋਨੇ ਜਾਣੇ ਨਹਾਉਣ ਲੱਗੇ ਹੋਏ ਨੇ, ਬਾਥਰੂਮ ਦੇ ਵਿੱਚ ਖੱਪ ਪਾ ਰਹੇ ਨੇ। ਮੈਂ ਚੱਲੀ ਆ ਉੱਪਰ ਮੰਮੀ ਕੋਲੇ ਪਾਣੀ ਲੈ ਕੇ, ਦੇਖਦੇ ਆ ਮੰਮੀ ਨੇ ਕੀ ਕੀਤਾ, ਹੋਇਆ ਕਿ ਨਹੀਂ ਹੋਇਆ ਕਮਰਾ ਕੰਪਲੀਟ। ਹਾਏ ਥੱਕ ਗਈ ਪੌੜੀ ਚੜ੍ਹ ਕੇ।
ਰੋਟੀ ਪੁੱਛਦੇ ਨਾਲੇ ਮੰਮੀ ਨੂੰ, ਨਾਲੇ ਪਾਣੀ ਦੇ ਕੇ ਆਉਂਦੇ ਆ। ਹਜੇ ਤਾਂ ਮੰਮੀ ਮੈਨੂੰ ਲੱਗਦਾ ਖਲਾਰਾ ਪਾਈ ਬੈਠੀ ਆ, ਤਾਂ ਹੱਥ ਲਾ ਦੂ ਕਰ ਦੂਗੀ ਇੱਥੇ ਹੀ ਮੈਨੂੰ ਲੱਗਦਾ। ਦਿਖਾਉਣੀ ਆ ਤੁਹਾਨੂੰ ਕਿੰਨਾ ਕੁ ਰਹਿ ਗਿਆ। ਲੈ ਢੋਲ ਨਾਲ ਪੰਗਾ ਲਈ ਖੜੀ।
ਹੋਰ ਕਣਕ ਆਪਣੀ।
ਆ ਇੰਨੀ ਕਣਕ ਸੀ ਇਹਦੇ ਵਿੱਚ।
ਹੋਰ
ਹੋ ਗਿਆ ਕਮਰਾ?
ਕੰਮ ਤਾਂ
ਆ ਲੋ ਪਾਣੀ।
ਕੰਮ ਤਾਂ ਨਿਬੜ ਗਿਆ, ਗੱਦਾ ਹੁਣ ਰੱਖਦਾ
ਇਹ ਕਿਵੇਂ ਸਾਫ਼ ਹੋਊ? ਕਿਵੇਂ ਸਾਫ਼ ਹੋਊ ਇਹ?
ਵਿੱਚ ਇੱਥੇ ਨੂੰ ਲਿਆਉਣੀ ਉਹਨੂੰ।
ਮਾੜਾ ਜਿਹਾ ਰਹਿੰਦਾ ਗਾ। ਇੱਥੋਂ ਨੂੰ ਕਿਵੇਂ ਲਿਆਉਂਗੇ? ਉੱਥੋਂ ਦੀ ਕੱਢ ਦੋ ਨਾ ਜਿੱਥੋਂ ਦੀ ਰਸਤੇ ਵੀ ਉਹਦੇ ਚ ਕਣਕ ਨਿਕਲਦੀ ਹੁੰਦੀ ਹੈ।
ਦੇਖ ਲਓ ਕਿਵੇਂ ਕਰਦੀ ਮੈਂ।
ਕਮਰਾ ਤਾਂ ਮੰਮੀ ਨੇ ਕਰਤਾ ਸਾਫ਼। ਆ ਦੇਖੋ ਇੱਕ ਟੱਬ ਆ ਪਿਆ ਗਾ ਸੋਹਮ ਵਾਲਾ ਟੱਬ ਲੈ ਗਏ ਉਹ ਚੱਕ ਕੇ ਅੱਜ, ਜੋ ਵੀ ਵਾਲਾ ਟੱਬ ਲੈ ਗਏ ਚੱਕ ਕੇ। ਸਾਰੀ ਗਰਮੀ ਅਸੀਂ ਇਹਨਾਂ ਨੂੰ ਦਿੱਤੇ ਨਹੀਂ ਕਿਉਂਕਿ ਖਲਾਰਾ ਪਾਉਂਦੇ ਨੇ ਫਿਰ ਬੱਚੇ। ਤੇ ਟੱਬ ਜੋਬਨ ਵਾਲਾ ਲੈ ਗਏ ਚੱਕ ਕੇ, ਹੁਣ ਬਾਥਰੂਮ 'ਚ ਉਹ ਰੱਖੀ ਬੈਠੇ ਨੇ ਤੇ ਉਹਦੇ ਵਿੱਚ ਵੜੀ ਬੈਠੇ ਨੇ ਦੋਨੇ ਜਾਣੇ, ਖੱਪ ਪਾ ਰਹੇ ਨੇ ਇੰਨੀ ਜ਼ਿਆਦੇ।
ਹੋਰ ਲੈ ਗਏ ਚੱਕ ਕੇ।
ਹਾਂ, ਚੌਲ ਬਣਾ ਲਾਂਗੇ।
ਇਹਦਾ ਸਿਆਪਾ ਕਰਨਾ ਖਾਣ ਨੂੰ।
ਲਓ ਜੀ ਗਾਇਜ਼, ਸਵਾ ਦੋ ਹੋ ਗਏ। ਅਸੀਂ ਰੋਟੀ ਪਾਣੀ ਖਾ ਕੇ, ਤੁਹਾਨੂੰ ਮੈਂ ਦੱਸਿਆ ਸੀ ਵੀ ਮੈਂ ਜੋਬਨ ਨੇ ਖਾਧੀ ਆ ਤੇ ਸੋਹਮ ਨੂੰ ਖਵਾਈ ਆ ਤੇ ਠੀਕ ਆ।
ਪਾਦੇ ਪਾਦੇ ਬਲੌਗ।
ਉਦੋਂ ਬਾਅਦ ਸਾਨੂੰ ਆ ਗਏ ਥਾਣੇ ਚੋਂ ਫੋਨ, ਮੇਰੇ ਸਹੁਰੇ ਨੇ ਫਿਰ ਸਾਡੇ ਤੇ ਕੰਪਲੇਂਟ ਦੇਤੀ, ਠੀਕ ਆ। ਤੇ ਹੁਣ ਉੱਥੋਂ ਆਇਆ, ਸਵਾ ਦੋ ਵੱਜ ਗਏ, ਗਿਆਰਾਂ ਵਜੇ ਦੇ ਅਸੀਂ ਘਰੋਂ ਗਏ ਹਾਂ, ਸਾਢੇ ਗਿਆਰਾਂ ਵਜੇ ਦੇ। ਮੰਮੀ ਨੇ ਹਜੇ ਤੱਕ ਰੋਟੀ ਨਹੀਂ ਖਾਧੀ। ਟਾਈਮ ਚੈੱਕ ਕਰ ਲਓ, ਸਵਾ ਦੋ ਵੱਜ ਗਏ, ਠੀਕ ਆ। ਹੁਣ ਆਈ ਆ ਅਸੀਂ ਘਰੇ, ਹੁਣ ਲੱਗਿਆ ਚਾਹ ਬਣਾਉਣ। ਇੰਨੀ ਸਾਡੀ ਇਹ ਗੰਦੇ ਬੰਦੇ ਨੇ ਜ਼ਿੰਦਗੀ ਖਰਾਬ ਕਰੀ ਹੋਈ ਹੈ ਨਾ। ਤੂੰ ਮਰਦਾ ਕਿਉਂ ਨਹੀਂ ਇਹ ਜਾ? ਤੈਨੂੰ ਰੱਬ ਕਿਉਂ ਨਹੀਂ ਚੱਕਦਾ ਇਹ ਜੇ ਗੰਦੇ ਇਨਸਾਨ ਨੂੰ, ਘਟੀਆ ਇਨਸਾਨ ਨੂੰ, ਕੁੱਤੇ ਨੂੰ, ਹਰਾਮ ਦੇ ਨੂੰ? ਹੁਣ ਤੂੰ ਜਿੰਨਾ ਜਿਵੇਂ ਹੁਣ ਤੂੰ ਚੱਲੇਗਾ ਨਾ, ਉਵੇਂ ਹੀ ਚੱਲ ਕੇ ਦਿਖਾਉਂ ਤੈਨੂੰ ਕੁੱਤਿਆ ਦੱਲਿਆ।
ਇਹੀ ਸੱਚਾ ਹੋ ਗਿਆ। ਉਵੇਂ ਤਾਂ ਉਵੇਂ ਕਰਕੇ ਕਰਾਂਗੇ
ਤੂੰ ਦੱਲਪਣਾ ਕਰਦਾ ਨਾ, ਤੈਨੂੰ ਦੱਲੇ ਨੂੰ ਹੁਣ ਪਤਾ ਲੱਗੂ ਵੀ ਤੂੰ ਫਿਰਦਾ ਕਿੱਥੇ ਆ। ਤੈਨੂੰ ਦੱਸੂ ਹੁਣ ਮੈਂ। ਤੂੰ ਪੰਗਾ ਲੈਂਦਾ ਨਾ ਸਾਡੇ ਨਾਲ, ਹੁਣ ਨਾ ਤੂੰ ਫਿਰੀ ਭੁਲੇਖੇ 'ਚ।
ਨਾ, ਹੁਣ ਦਵਾਂਗੇ ਧਮਕੀਆਂ।
ਉੱਥੇ ਇੱਥੇ ਉੱਥੇ ਪਤਾ ਨਹੀਂ ਕੀ ਲਿਖਾਇਆ, ਕਹਿੰਦਾ ਮੈਨੂੰ ਧਮਕੀਆਂ ਦਿੰਦੀਆਂ ਨੇ, ਅਸੀਂ ਤੈਨੂੰ ਮਰਵਾ ਦਾਂਗੇ, ਅਸੀਂ ਤੇਰੇ ਤੇ ਝੂਠਾ ਕੇਸ।
ਹੁਣ ਤਾਂ ਹਾਂ,
ਸਾਨੂੰ ਕੀ ਲੋੜ ਆ ਤੇਰੇ ਨਾਲ ਗੰਦੇ ਨਾਲ? ਸਾਡਾ ਕੋਈ ਲਿੰਕ ਹੀ ਨਹੀਂ ਹੈਗਾ। ਤੈਨੂੰ ਧਮਕੀਆਂ ਅਸੀਂ ਕਿਉਂ ਦੇਣੀਆਂ ਨੇ ਕੁੱਤੇ ਨੂੰ, ਹਰਾਮ ਦੇ ਨੂੰ?
ਸਾਡੇ ਤਾਂ ਆਪ ਦੇ ਨੀ ਰੋਟੀ ਖਾਣ ਦਾ।
ਮਰਦਾ ਕਿਉਂ ਨਹੀਂ ਇਹੋ ਜਿਹਾ ਗੰਦ?
ਮੈਂ ਕਿਹਾ ਆਮ ਖਾਣਾ ਤਾਂ ਮਰ ਜਾਂਦਾ ਕੋਈ ਮਾਰਦਾ ਜਾਵੇ।
ਮਰਿਆ ਕਿਉਂ ਨਹੀਂ ਉਦਣ ਦਾ? ਜਿਉਂਦਾ ਕਿਉਂ ਫਿਰਦਾ? ਅਸੀਂ ਤਾਂ ਲੁੱਚੇ ਲੰਡੇ ਆ, ਤੂੰ ਸੁੱਚਾ ਤੀ, ਤੂੰ ਗੂੰ ਖਾਂਦਾ ਫਿਰਦਾ ਇੱਥੇ। ਗੂੰ ਖਾਣ ਆਉਣਾ ਵਾਰੀ ਵਾਰੀ ਮੇਰੇ ਘਰੇ, ਹਰਾਮ ਦਿਆ ਦੱਲਿਆ। ਮਰਿਆ ਕਿਉਂ ਨਹੀਂ ਤੂੰ? ਦੱਲਪਣਾ ਕਰਦਾ ਫਿਰਦਾ, ਗੂੰ ਖਾਂਦਾ ਫਿਰਦਾ ਲੋਕਾਂ ਦਾ, ਜਨਾਨੀਆਂ ਦਾ ਨਾਲੇ। ਮਰੇ ਮਰਿਆ ਕਿਉਂ ਨਹੀਂ ਤੂੰ ਗੰਦ ਇਹੋ ਜਿਹਾ?
ਆਪਦੀ ਜਨਾਨੀ ਨਾਲ ਨੀ ਸਾਥ ਸਕਦਾ।
ਤੈਨੂੰ ਰੱਬ ਕਿਉਂ ਨਹੀਂ ਝੱਕਦਾ ਇਹੋ ਜਿਹੇ ਗੰਦੇ ਕੀੜੇ ਨੂੰ, ਗੰਦ ਨੂੰ?
ਉਹ ਰੱਬ ਕਹਿੰਦਾ ਕੀ ਗੰਦੇ ਤੋਂ ਲੈਣਾ ਹੈ।
ਐਡਾ ਗੰਦਾ ਬੰਦਾ। ਇਹੋ ਜਿਹੇ ਸਾਰੇ ਹੁੰਦੇ ਨੇ। ਹਜੇ ਤੁਸੀਂ ਮੈਨੂੰ ਕਹਿ ਦੋ ਵੀ ਤੂੰ ਬੋਲਿਆ ਨਾ ਕਰ, ਤੁਸੀਂ ਇਹ ਬਲੌਗ ਬਣਾਉਣੇ ਬੰਦ ਕਰ ਦਿਓ। ਮੈਂ ਕੀ ਬੰਦ ਕਰਦਾ? ਮੇਰੀ ਤਾਂ ਇਹਨੇ ਜ਼ਿੰਦਗੀ ਖਰਾਬ ਕੀਤੀ ਪਈ ਆ, ਮੇਰੇ ਤਾਂ ਇਹਨੇ ਬੱਚੇ ਰੋਲ ਤੇ।
ਬੋਲ ਬੋਲ
ਹਰਾਮ ਦਾ ਮੈਨੂੰ ਘਰੇ ਬਹਿ ਕੇ ਕਰਕੇ ਵੀ ਨਹੀਂ ਖਾਣ ਦਿੰਦਾ ਇਹ ਦੱਲਾ ਬੰਦਾ, ਮਰਦਾ ਨਹੀਂ ਇਹ। ਮੇਰੇ ਘਰ ਦੇ ਹਾਲਾਤ ਦੇਖ ਲਓ, ਝਾੜੂ ਨਹੀਂ, ਕੋਈ ਪੋਚਾ ਨਹੀਂ, ਕੁਛ ਨਹੀਂ ਆ। ਮੇਰੇ ਬੱਚੇ ਭੁੱਖੇ ਬੈਠੇ ਆ, ਬਿਸਕੁਟ ਖਾਂਦੇ ਨੇ ਬੈਠੇ, ਕੋਈ ਚਾਹ ਨਹੀਂ ਇਹਨਾਂ ਨੂੰ, ਕੋਈ ਪਾਣੀ ਨਹੀਂ ਇਹਨਾਂ ਨੂੰ। ਪੇਪਰ ਮੇਰੇ ਬੱਚਿਆਂ ਦੇ ਚੱਲਦੇ ਨੇ।
ਮੈਂ ਪਰੇ ਨਾ
ਇਹਨੇ ਸਾਡੀ ਜ਼ਿੰਦਗੀ ਹਰਾਮ ਕਰਤੀ ਦੱਲੇ ਬੰਦੇ ਨੇ।
ਮੈਂ ਦੇਖਦਾ ਫਿਰ।
ਮਰਦਾ ਸੀ।
ਚਾਹੁੰਦਾ ਪਤਾ ਨਹੀਂ ਕੀ ਸਿਰੇ ਦਾ ਲੁੱਚਾ। ਇਹਨੂੰ ਮੈਂ ਘਰੇ ਨਹੀਂ ਰੱਖਦੀ, ਇਹ ਮੇਰੇ ਤੇ ਗਲਤ ਨਿਗਾਹ ਰੱਖਦਾ, ਤਾਂ ਮੈਂ ਇਹਨੂੰ ਘਰੋਂ ਕੱਢਿਆ ਹੋਇਆ। ਹੁਣ ਇਹ ਤਾਂ ਮੱਚਦਾ ਫਿਰਦਾ। ਸਿੱਧੀ ਜੀ ਗੱਲ ਆ, ਅੱਜ ਤੱਕ ਮੈਂ ਇਹ ਗੱਲਾਂ ਦੱਸੀਆਂ ਨਹੀਂ, ਹੁਣ ਮੈਂ ਤੇਰੀਆਂ ਕਰਤੂਤਾਂ ਦੱਸਣੀਆਂ ਨੇ ਲੋਕਾਂ ਨੂੰ ਵੀ ਤੇਰੀ ਔਕਾਤ ਕੀ ਆ, ਤੂੰ ਕਿੰਨੇ ਕ ਪਾਣੀਆਂ ਚ ਆ, ਠੀਕ ਆ? ਜਿਹੜੀ ਤੈਂ ਸਾਡੀ ਜ਼ਿੰਦਗੀ ਖਰਾਬ ਕਰੀ ਆ ਹਰਾਮ ਦੇ ਨੇ।
ਆ ਕੰਧ ਦੇ ਰਿਪੋਰਟਾਂ ਦਿੱਤੀਆਂ ਰਹਿਣੀਆਂ ਨਾ, ਮੈਂ ਦੇਖਿਆ ਹੁੰਦਾ ਮਰ ਜਾਂਦਾ।
ਮਰਿਆ ਕਿਉਂ ਨਹੀਂ ਆਉਂਦਾ ਫਿਰ ਹੁਣ ਉੱਥੇ ਮੱਥੇ ਤਾਂ ਲੱਗਦਾ ਆ ਕੇ ਪਤੰਦਰਨੀਆਂ ਦੇ?
ਨਹੀਂ ਚੱਕਰ ਮਾਰਦਾ ਸਾਡੇ
ਜੇ ਤੇਰੇ ਜੁੰਡੇ ਨਾ ਪੱਟਦੀ ਮੈਂ ਉੱਥੇ ਹੀ। ਆਉਂਦਾ ਤਾਂ ਸਹੀ, ਹੁਣ ਕਿਉਂ ਨਹੀਂ ਆਇਆ ਸਾਹਮਣੇ ਰਿਪੋਰਟ ਦੇ ਕੇ? ਹੁਣ ਕਾਣਾ ਧੀ ਤਾਂ ਨਹੀਂ ਆਇਆ। ਹੁਣ ਉਹਨਾਂ ਨੂੰ ਕਹਿੰਦਾ ਮੈਂ ਤਾਂ ਹੈ ਨਹੀਂ ਘਰੇ। ਕਹਿਣ ਨੂੰ ਤਾਂ ਅਸੀਂ ਵੀ ਕਹਿ ਦਿੰਦੇ ਵੀ ਹੈ ਨਹੀਂ ਹੈ। ਤੂੰ ਗੰਦ ਆਇਆ ਕਿਉਂ ਨਹੀਂ ਹੁਣ ਸਾਹਮਣੇ? ਹੁਣ ਮਰਦਾ ਸਾਹਮਣੇ ਆਉਂਦਾ, ਮੇਰੇ ਸਾਹਮਣੇ ਮੱਥਾ ਲੈਂਦਾ। ਤੇਰੇ ਜੁੰਡੇ ਨਾ ਪੱਟਦੀ ਉੱਥੇ ਧਰ ਕੇ ਤੇਰਾ ਸਿਰੀ ਸਿਰ ਕੁੱਟਦੀ ਮੈਂ ਚੱਪਲਾਂ ਨਾਲ ਕੁੱਤੇ ਦਾ ਤੇਰੇ ਦਾ, ਹਰਾਮ ਦਾ ਸਿਰੇ ਦਾ ਗੰਦਾ ਕੀੜਾ ਗੰਦ।
ਰੰਨ ਰੰਨ ਨਾਲ ਬੈਠਾ
ਸਾਰੀ ਉਮਰ ਇਹ ਗੰਦੇ ਕੀੜੇ ਤੇ ਕਰਿਆ ਕੀ ਆ? ਗੰਦ 'ਚ ਹੀ ਮੂੰਹ ਮਾਰਿਆ ਤੈਨੇ। ਤੈਨੇ ਕਮਾਇਆ ਕੀ ਆ ਤੇ ਖੱਟਿਆ ਕੀ ਆ ਦੁਨੀਆ ਤੇ? ਗੰਦ ਰੋਟੀ ਤਾਂ ਹਰੇਕ ਹੀ ਖਾਂਦਾ, ਠੀਕ ਆ, ਪਰ ਤੇਰੇ ਬਿਨਾਂ ਗੰਦ ਕੋਈ ਨਹੀਂ, ਘਟੀਆ ਇਨਸਾਨ ਕੋਈ ਨਹੀਂ, ਠੀਕ ਆ?
ਘਰ ਵਾਲੀ ਰੋੜਤੀ।
ਹੁਣ ਤੂੰ ਭੱਜ ਲੈ ਜਿੱਥੇ ਭੱਜਣਾ, ਹੁਣ ਤੇਰਾ ਬਣਦਾ ਦੇਖੀ ਕੀ ਆ। ਜਿਵੇਂ ਤੂੰ ਚੱਲੇਗਾ ਉਵੇਂ ਹੀ ਚੱਲਾਂਗੇ। ਹੁਣ ਹੁਣ ਤੂੰ ਰੋਕ ਲਈ ਮੈਨੂੰ ਵੀਡੀਓ।
ਨਾ ਹੁਣ ਧਮਕੀ ਦਿੱਤੀ, ਹੁਣ ਦਿੰਦੇ ਆ।
ਕਹਿੰਦਾ ਇਹ ਸੋਸ਼ਲ ਮੀਡੀਆ ਤੇ ਵੀਡੀਓ ਬਣਾਉਂਦੀਆਂ ਨੇ ਇੰਸਟਾਗ੍ਰਾਮ, YouTube ਤੇ, ਫਿਰ ਤੂੰ ਮੈਨੂੰ ਖਾਣ ਨੂੰ ਦੇ ਕੇ ਜਾ।
ਉਹ ਤਾਂ ਕਹਿੰਦਾ ਹਾਂ
ਤੂੰ ਚੱਕ ਮੇਰੇ ਘਰ ਦਾ ਖਰਚਾ। ਤੇਰੀ ਔਕਾਤ ਕੀ ਆ ਮੈਨੂੰ ਕਹਿਣ ਦੀ ਨਾਲੇ ਬੋਲਣ ਦੀ? ਤੂੰ ਮੈਨੂੰ ਦੇ ਮਹੀਨੇ ਦਾ ਸੱਠ ਹਜ਼ਾਰ, ਮੈਨੂੰ ਕੀ ਲੋੜ ਆ ਟੱਕਰਾਂ ਮਾਰਨ ਦੀ?
ਹਾਂ,
ਹੈ ਮੈਂ ਕਿਉਂ ਟੱਕਰਾਂ ਮਾਰੂੰ? ਤੂੰ ਦੇ ਮੈਨੂੰ ਸੱਠ ਹਜ਼ਾਰ। ਤੂੰ ਹੈਗਾ ਲੁੱਚਾ, ਗਲਤ ਅੱਖ ਰੱਖਦਾ ਸਾਡੇ ਤੇ, ਮੇਰੇ ਤੇ ਰੱਖਦਾ ਗਲਤ ਨਿਗਾਹ। ਕਹਿੰਦਾ ਇਹਦੇ ਇੱਥੇ ਪੇਕੇ ਨਹੀਂ ਆਉਣੇ ਚਾਹੀਦੇ, ਇਹਦਾ ਕੋਈ ਫਲਾਨਾ ਨਹੀਂ, ਭੈਣ ਨਹੀਂ ਆਉਣੀ ਚਾਹੀਦੀ, ਇਹਦਾ ਭਾਈ ਨਹੀਂ ਆਉਣਾ ਚਾਹੀਦਾ।
ਮਹੱਲੇ 'ਚ ਤਿੰਨ ਬੈਠਾ ਨੇ।
ਦੱਲਾ ਤੈਨੂੰ ਦੱਲੇ ਨੂੰ ਰੱਖਾਂ ਮੈਂ ਇੱਥੇ, ਤੂੰ ਮੈਨੂੰ ਕੀ ਦੇ ਕੇ ਭੁੱਲ ਗਿਆ ਗੰਦ ਜਿਹੜਾ ਮੈਂ ਤੈਨੂੰ ਇੱਥੇ ਰੱਖਾਂ? ਤੇਰੀ ਔਕਾਤ ਕੀ ਆ ਨਾਲੇ ਮੇਰੇ ਘਰੇ ਰਹਿਣ ਦੀ ਨਾਲੇ ਵੜਨ ਦੀ? ਹਰਾਮ ਦਾ ਕਿਸੇ ਥਾਂ ਦਾ ਗੰਦ ਸਿਰਾ ਦੱਲਾ।
ਆਪਦੀ ਜਨਾਨੀ ਨੂੰ ਤਾਂ ਖਰਚਾ ਨਹੀਂ ਦਿੱਤਾ ਜਾਂਦਾ।
ਮਰ ਜਾ ਕੁਛ ਖਾ ਕੇ।
ਹਾਂ,
ਮੂੰਹ ਖਾਂਦਾ ਫਿਰਦਾ ਲੋਕਾਂ ਦੇ ਚੁੱਲ੍ਹਿਆਂ ਦੇ ਧੱਕੇ ਖਾਂਦਾ, ਤੀਵੀਆਂ 'ਚ ਵੱਜਦਾ ਤੂੰ ਫਿਰਦਾ, ਨੂੰਹਾਂ 'ਚ ਉਹਨਾਂ ਦੀਆਂ 'ਚ ਤੂੰ ਵੱਜਦਾ ਫਿਰਦਾ ਜਿੱਥੇ ਤੂੰ ਰੋਟੀਆਂ ਖਾਂਦਾ।
ਆਹ ਜਿਹੜੀਆਂ ਉਹ ਨੇ ਨਹੀਂ, ਐਡਾ ਬੇਸ਼ਰਮ, ਐਡਾ ਬੇਸ਼ਰਮ ਹੈ।
ਉਹਨਾਂ ਨੂੰ ਪਤਾ ਹੀ ਨਹੀਂ, ਉਹਨਾਂ ਨੂੰ ਪਤਾ ਨਹੀਂ ਵੀ ਤੂੰ ਇੰਨਾ ਲੁੱਚਾ, ਤਾਂ ਤੈਨੂੰ ਲੋਕ ਰੋਟੀ ਦੇਈ ਜਾਂਦੇ ਨੇ।
ਹਾਂ
ਫ੍ਰੀ 'ਚ ਨਹੀਂ ਕੋਈ ਦਿੰਦਾ, ਪੈਸੇ ਲੈਂਦੇ ਨੇ ਤਾਂ ਤੂੰ ਰੋਟੀ ਖਾਨਾ।
ਹਾਂ,
ਮਰ ਜਾ ਕੁਛ ਖਾ ਕੇ ਕੁੱਤੇ ਮੂਤਣ ਇਹੋ ਜਿਹੀ ਤੇਰੇ ਚਾਲੀ ਹਜ਼ਾਰ ਤੇ, ਜਿਹੜਾ ਤੈਨੂੰ ਘਰੇ ਵੜਨ ਦਾ ਹੁਕਮ ਨਹੀਂ। ਗੰਦ, ਤੈਨੂੰ ਕੋਈ ਘਰੇ ਨਹੀਂ ਰੱਖਦਾ ਲੁੱਚੇ ਨੂੰ, ਤੈਨੂੰ ਕੋਈ ਰਿਸ਼ਤੇਦਾਰ ਮੂੰਹ ਨਹੀਂ ਲਾਉਂਦਾ ਗੰਦ ਨੂੰ, ਸੜੇ ਹੋਏ ਗੰਦਾ ਕੀੜਾ ਕਿਸੇ ਥਾਂ ਦਾ।
ਸਾਰੇ ਰਿਸ਼ਤੇਦਾਰਾਂ ਵੀ ਅਸੀਂ ਨੱਚਦੇ ਆ।
ਦੇ ਦੇ ਇੱਕ ਕੰਪਲੇਂਟ ਹੋਰ ਦੇਈਂ ਜਾ ਕੇ ਹੁਣ।